ਆਪ ਦੱਸਿਆ ਵੀ ਇਹ ਹੈਗੀ ਆ M29 ਦੀ।
M29 ਦੀ।
ਤੇ 147010 ਤੋਂ ਇਹ ਗੱਭਣ ਆ ਬਾਈ, ਹਨਾ? ਤੇ ਉਹ ਬਾਈ ਕੋਲੇ ਜਿਹੜਾ ਇਹਦਾ ਸੀਮਨ ਰੱਖ, ਤੁਹਾਡੇ ਲਈ ਇੱਕ ਕੋਕਾ ਪੀਸ ਹੀ ਲੈ ਕੇ ਆਏ ਆ। ਤੇ ਝੋਟੀ ਮੈਂ ਕਹਿੰਦਾ, ਬਾਈ ਕਹਿੰਦਾ ਘਰੇਲੂ ਪਰਿਵਾਰ 'ਚ ਬਹੁਤ ਸਾਰੇ ਸੱਜਣ ਫੋਨ ਮੈਸੇਜ ਕਰਦੇ ਹੁੰਦੇ ਆ ਕਿ ਬਾਈ ਆਪਾਂ ਨੂੰ ਕੋਈ ਚੰਗੀ ਝੋਟੀ ਦਵਾ ਦਿਓ। 6 ਦਿਨ ਬਾਕੀ ਆ। ਤੇ ਊਂ ਬਾਈ ਉਹ ਚੋਣ ਚਾਣ ਨੂੰ ਕਿਵੇਂ, ਠੰਡੀ
ਚੋਣ ਨੂੰ ਜਮਾਂ ਠੰਡੀ ਸੀਲ ਆ ਜੀ, ਧਾਰ ਬਹੁਤ ਮੋਟੀ ਆ।
ਬਸ ਠੀਕ ਆ ਨਾ ਬਾਈ। ਤੇ
ਪੈਸੇ ਤਾਂ ਬਹੁਤ ਲੱਗੀ ਜਾਂਦੇ ਆ।
ਠੀਕ ਆ ਬਾਈ।
ਆਪਾਂ ਨੂੰ ਇਹ ਆ ਵੀ ਕਿਸੇ ਵਪਾਰੀ ਦੇ ਹੱਥ ਜਾਣ ਨਾਲੋਂ ਕਿਸੇ ਘਰੇਲੂ ਬੰਦੇ ਦੇ ਕੋਲੇ ਜਾ ਵੜੇ ਵੇ।
ਠੀਕ ਆ ਬਾਈ।
ਹਨਾ, ਉਹਨੂੰ ਵੀ ਪਤਾ ਲੱਗੇ ਬਈ ਚੁਆਈ ਦਾ।
ਹਾਂ, ਚਮੜੀ ਚੁਮੜੀ ਦੀ ਬਹੁਤ ਜ਼ਿਆਦਾ ਬਰੀਕ ਆ, ਪਲੀ ਪੁਲੀ ਤੁਸੀਂ ਆਪ ਹੀ ਦੇਖ ਸਕਦੇ ਹੋ। ਬਾਕੀ ਯਾਰ ਕਮੈਂਟ ਕਰਕੇ ਦੱਸ ਦਿਓ ਬਾਈ ਦੀ ਜਿਹੜੀ ਕੀਤੀ ਵੀ ਮਿਹਨਤ ਤੁਹਾਨੂੰ ਕਿਵੇਂ ਲੱਗਦੀ।
18 ਤਰੀਕ ਨੂੰ ਦਿਨ ਪੂਰੇ ਹੋਣੇ।
ਫੇਰ ਤਾਂ ਬਾਈ ਯਾਰ ਕਮਲੇ ਨੇ ਤਿਆਰ ਹੋਰ ਵੀ ਬਹੁਤ ਹੋ ਜਾਣਾ।
ਹਾਂ, ਜਿਵੇਂ ਦੇਖੋ ਤੁਸੀਂ ਲੇਵੇ ਵਿੱਚ ਢਿੱਲ ਆ। ਮੁੱਲ ਹੋਊਗਾ ਵੀਡੀਓ ਦੇ ਵਿੱਚ ਹੀ।
ਠੀਕ ਹੈ ਜੀ।
ਜਿਹੜਾ ਬੰਦਾ ਚਾਹਵਾਨ ਆ ਕੇ ਦੇਖ ਸਕਦਾ, ਉਹਦੀ ਤਸੱਲੀ ਕਰ ਲਵੇ।
ਬਿਲਕੁਲ ਹੈ ਨਾ ਬਾਈ। ਕਰਨਾ ਇਹਦਾ ਮੁੱਲ ਵੀ ਬਾਈ?
ਇਹਦਾ ਮੁੱਲ ਜੀ ਮੰਨ ਕੇ ਚੱਲੋ 27,000 ਆ ਤੇ ਆਪਾਂ ਮਾਣ ਤਾਨ ਕਰ ਦਿਆਂਗੇ ਜਿੰਨਾ ਹੋ
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚ ਚੁੱਕੇ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਰਣਸੀਂਹ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਜਿਹੜੀ ਤੁਸੀਂ ਸਕਰੀਨ ਦੇ ਉੱਪਰ ਇੱਕ ਕੋਕਾ ਪੀਸ ਝੋਟੀ ਦੇਖ ਰਹੇ ਹੋ, ਇਹ ਬਾਈ ਹੁਣਾਂ ਨੇ ਸੇਲ ਕਰਨੀ ਆ। ਸਾਰੀ ਡਿਟੇਲ ਵਗੈਰਾ ਲੈ ਕੇ ਦਊਂਗਾ ਕਿਉਂਕਿ ਬਹੁਤ ਚੰਗੇ ਸੀਮਨ ਦੀ ਆ, ਅੱਗੇ ਵੀ ਚੰਗੇ ਸੀਮਨ ਤੋਂ ਗੱਭਣ ਆ। ਸਾਰੀ ਡਿਟੇਲ ਵਗੈਰਾ ਬਾਈ ਕਮਲ ਤੋਂ ਲੈ ਕੇ ਦੇਵਾਂਗੇ। ਕਮਲ ਵੀਰੇ, ਪਹਿਲਾਂ ਤਾਂ ਸਵਾਗਤ ਕਰਦੇ ਆਪਣੇ ਚੈਨਲ ਤੇ ਜੀ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਪਹੁੰਚਣ ਤੇ।
ਤੇ ਕਮਲ ਵੀਰੇ, ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇੱਕ ਹੀ ਹੁੰਦਾ ਹਨਾ।
ਹਾਂਜੀ।
ਤੇ ਵੀ ਆਪਣਾ ਵੀਰੇ ਕੋਈ ਵਪਾਰ ਦਾ ਕੰਮ ਆ ਕਿ ਆਪਣਾ?
ਨਾ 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 ਜੀ, ਆਪਣਾ ਘਰੇਲੂ ਪਸ਼ੂ ਪਾਲੇ ਵੇ ਜੀ ਆਪਦੇ।
ਠੀਕ ਆ ਬਾਈ।
ਵਪਾਰ ਦਾ ਆਪਾਂ ਨਾ ਲਿਆ ਨਾ ਆਪਾਂ ਵੇਚਿਆ, ਆਪਦੇ ਹੀ ਆ ਜਾਣੀ ਕਿ।
ਠੀਕ ਆ ਬਾਈ। ਬਾਈ ਉਹ ਤੁਹਾਡੇ ਸਾਰੇ ਜਾਨਵਰ ਮੈਨੂੰ ਦੱਸਦੇ ਵੀ ਪਏ ਆ, ਜਿਵੇਂ ਗਾਈਆਂ ਆਪਣੇ ਕੋਲ ਜਰਸੀ ਹਨਾ।
ਹਾਂਜੀ, ਨਹੀਂ ਨਹੀਂ, ਆਪਣੇ ਆਪ ਦੇ ਆ ਜੀ।
ਹਾਂ, ਤੁਸੀਂ ਇਹਦਾ ਰੀਝ ਨਾਲ ਤੁਹਾਡੇ ਪਾਲੇ ਵੇ ਆ ਹਨਾ ਬਾਈ।
ਹਾਂਜੀ।
ਤੇ ਬਾਈ ਗੱਲਬਾਤ ਕਰ ਲਈਏ ਹਨਾ ਆਪਾਂ ਇਹਦੀ ਕਰਮ ਵਾਲੀ ਦੀ ਝੋਟੀ ਦੀ ਬਾਈ।
ਹਾਂਜੀ।
ਕਿਵੇਂ ਇਹ ਆਪਾਂ ਲਿਆਂਦੀ ਸੀ ਕਿ ਆਪਣੇ ਘਰ ਦੀ ਆ ਬਾਈ?
ਨਹੀਂ ਜੀ, ਆਪਣੀ ਆਪ ਦੀ ਹੈ ਜੀ, ਘਰ ਦੀ, ਆਪਾਂ ਲਿਆਂਦੀ ਨਹੀਂ।
ਲਿਆਂਦੀ ਨਹੀਂ ਸੀ ਹਨਾ?
ਨਹੀਂ ਜੀ।
ਤੇ ਬਾਈ ਕੀ ਡਿਟੇਲ ਆ ਇਹ? 91 ਸੂਏ ਆ,
ਡਿਟੇਲ ਇਹਦੀ ਦੂਜੇ ਸੂਏ ਸੂਣ ਵਾਲਾ ਜੀ ਇਹ।
ਠੀਕ ਆ ਬਾਈ। ਤੇ ਬਾਈ ਕਿਹੜੇ ਸੀਮਨ ਦੀ ਆਪ ਤੇ ਇਹਦੀ ਮਦਰ ਰਿਕਾਰਡ ਕੀ ਸੀਗਾ ਬਾਈ ਇਹਦਾ ਜੀ?
ਇਹ ਆਪ ਹੈਗੀ ਜੀ M29 ਦੀ।
ਠੀਕ ਆ ਜੀ।
ਹੁਣ ਜਿਹੜੀ ਯਾਨੀ ਕਿ ਗੱਭਣ ਆ, ਹਿਸਾਬ 147010 ਤੋਂ ਆ।
147010 ਤੋਂ ਇਹ ਗੱਭਣ ਹੋ ਗਈ।
ਹਾਂਜੀ।
ਆਪ ਇਹ M29 ਦੀ।
ਆਪ M29 ਦੀ ਆ।
ਕਿਵੇਂ ਬਾਈ, ਉਹ ਕਲੀਅਰ ਹੈ ਨਾ M29 ਦੀ ਬਾਈ?
ਮੈਂ ਕਿਹਾ ਜੀ ਸਾਰਾ ਰਿਕਾਰਡ ਕੋਲੇ ਪਿਆ ਆਪਣੇ।
ਠੀਕ ਹੈ ਜੀ।
ਦੇਖ ਸਕਦੇ ਹੋ ਆ ਕੇ।
ਠੀਕ ਆ ਵੀਰੇ। ਤੇ ਬਾਈ ਉਹ ਜਿਹੜੇ ਬੰਦੇ ਹਨਾ ਮੁਰ੍ਹਾ ਦੇ ਪਾਰਖੂ ਆ, ਉਹਨਾਂ ਨੂੰ ਚੰਗੀ ਤਰ੍ਹਾਂ ਵੈਸੇ ਹੀ ਪਤਾ ਲੱਗ ਜਾਣਾ ਝੋਟੀ ਦੇ ਬਣਤਰਾਂ ਤੋਂ ਤੇ ਬਾਕੀ ਝੋਟੀ ਦੇ ਅਡਰ ਤੋਂ ਹਨਾ ਵੀ ਇਹ ਕੀ ਚੀਜ਼ ਆ।
ਹਾਂਜੀ, ਜਿਹੜੇ ਬੰਦੇ ਨੂੰ ਇਹਦੀ ਪਰਖ ਹੈ ਇਹ ਚੀਜ਼ ਦੀ, ਉਹਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ।
ਹਾਂਜੀ। ਉਹਨੂੰ ਦੱਸਣ ਦੀ ਲੋੜ ਨਹੀਂ ਹੈ ਨਾ ਬਾਈ।
ਹਾਂ ਜੀ, ਜਿਹਨੇ ਬਰੀਡ ਤੇ ਕੰਮ ਕੀਤਾ।
ਬਿਲਕੁਲ ਹਨਾ ਬਾਈ। ਕਮਲ ਵੀਰੇ, ਪਹਿਲਾ ਸੂਆ ਆਪਾਂ ਇਹਨੂੰ ਚੋਇਆ ਹਨਾ?
ਹਾਂਜੀ।
ਤੇ ਬਾਈ ਕੀ ਦੁੱਧ ਇਹਨੇ ਪਾਇਆ ਇਹਨੇ ਝੋਟੀ ਨੇ ਬਾਈ?
ਪਹਿਲਾਂ ਸੂਏ ਜੀ ਆਪਾਂ ਨੂੰ 14 ਲੀਟਰ ਦੁੱਧ ਦਿੱਤਾ, ਪਰ ਆਪਾਂ 13 ਲੀਟਰ ਕਹਿ ਕੇ ਦੇਣੀ ਆ।
ਬਸ ਠੀਕ ਆ ਨਾ ਬਾਈ।
ਹਾਂਜੀ।
ਬਈ ਇਹਨੇ 13 ਲੀਟਰ ਵੀ ਦੁੱਧ ਪਹਿਲਣ ਝੋਟੀ ਦਾ ਬਹੁਤ ਜ਼ਿਆਦਾ ਹੋ ਜਾਂਦਾ ਬਾਈ ਹਨਾ।
ਹਾਂਜੀ।
ਕਮਲ, ਇਸ ਵਾਰੀ ਜਿਵੇਂ ਹੁਣ ਇਹਦਾ ਥਣ ਭਾਂਡਾ ਠੀਕ ਆ ਹਨਾ, ਅੱਗੇ ਨਾਲੋਂ ਤਿਆਰ ਹੋ ਵੱਧ ਹੋਈ ਹੋਊ ਕਿਉਂਕਿ ਪਹਿਲਾਂ ਦੇ ਹਿਸਾਬ ਨਾਲ।
ਹਾਂਜੀ। ਹਾਂਜੀ। ਹਾਂਜੀ।
ਬਈ ਹੁਣ ਇਹ ਕਿੰਨਾ ਕੁ ਦੁੱਧ ਪਾ ਸਕਦੀ ਤੇਰੇ ਕੰਮ ਦੇ ਹਿਸਾਬ ਨਾਲ ਬਾਈ?
ਦੁੱਧ ਬਾਈ ਹੁਣ ਇਦਾਂ ਦੀ ਗੱਲ ਆ, ਬਾਕੀ ਅਗਲੇ ਦੀ ਮਿਹਨਤ ਤੇ ਆ।
ਹਾਂ,
ਹੁਣ ਆਪਾਂ ਤਾਂ 16 ਪਲੱਸ ਨੂੰ ਮੰਨ ਕੇ ਚੱਲ ਬਈ ਕੱਢ ਜੂਗੀ ਦੁੱਧ।
ਵੀ 15 16 ਦੇ ਗੇੜ 'ਚ ਰਹੂਗੀ।
ਹਾਂ, 15 16 ਦੇ ਗੇੜ 'ਚ ਹੋਊਗੀ, ਉਹ ਵੀ ਨਾਰਮਲ ਸੇਵਾ ਤੇ।
ਬਾਕੀ ਜੇ ਕੋਈ ਬੰਦਾ ਕਈ ਵਾਰੀ ਖਿਡਾਰੀ ਹੁੰਦਾ ਏ, ਕਈ ਵਾਰੀ ਜਿਵੇਂ ਹਨਾ ਝੋਟੀਆਂ ਝਾਟੀਆਂ ਰੱਖਦੇ ਆ, ਦਾਣਾ ਤਾਂ ਆਪਾਂ ਵਧੀਆ ਪਾਉਂਦੇ ਤੇ ਉਹ ਦੁੱਧ ਵਧੀਆ ਕੱਢ ਲੂ।
ਹਾਂ ਉਹ ਉੱਤੇ ਡਿਪੈਂਡ ਆ ਬਾਈ ਉਹਦੀ ਸੇਵਾ ਤੇ।
ਤੇ ਬਈ ਆਪਾਂ ਮਾਂ ਦਾ ਰਹਿ ਗਈ, ਮਾਂ ਦਾ ਕਿਵੇਂ, ਉਹ ਵੀ ਆਪਣੇ ਘਰ ਦੀ ਸੀ ਨਾ?
ਮਾਂ ਦੀ ਵੀ ਆਪਣੇ ਘਰ ਦੀ ਸੀ, ਉਹ ਵੀ ਆਪਾਂ ਪਿਛਲੇ ਸਾਲ ਹੀ ਵੇਚੀ ਆ, ਯਾਨੀ ਕਿ ਉਹ ਸੂਏ ਉਹਦੇ ਜ਼ਿਆਦੇ ਹੋ ਗਏ ਸੀਗੇ ਤੇ ਉਹ ਯਾਨੀ ਕਿ 16 ਲੀਟਰ ਤੇ ਚੱਲੀ ਸੀਗੀ ਉਹ।
ਠੀਕ ਆ ਬਾਈ, ਠੀਕ ਆ ਬਾਈ। ਬਾਈ 16 ਲੀਟਰ ਜੇ ਬਹੁਤ ਹੁੰਦਾ ਦੁੱਧ ਹਨਾ ਮੱਝ ਦਾ।
ਹਾਂ,
ਤੇ ਕਮਲਾ ਕਰੀ ਤੋਰ ਬਾਈ ਇਹਨੂੰ ਹਨਾ, ਫਿਰ ਆਪਾਂ ਇਹਦਾ ਥਣ ਭਾਂਡੇ ਦਾ ਵੀ ਚੈੱਕ ਕਰਾ ਦਈਏ ਤੇ ਫਿਰ ਕਿੰਨਾ ਕੁ ਟਾਈਮ ਟੂਮ ਲੈਂਦੀ ਉਹਦੇ ਨਾਲ ਪਤਾ ਲੱਗ ਜੂਗਾ ਹਨਾ। ਤੇ ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ M29 ਦੀ ਆ ਗਾਰੰਟੀ ਨਾਲ ਪੂਰੀ ਹਨਾ। ਤੇ ਬਹੁਤ ਸਾਰੇ ਸੱਜਣਾਂ ਦੇ ਫੋਨ ਮੈਸੇਜ ਆਉਂਦੇ ਹੁੰਦੇ ਆ, ਲੰਮੀ ਤੋਰ ਤੇ ਥੋੜੀ ਕੋਈ ਨਹੀਂ ਬਾਈ, ਤੇ ਵੀ ਕਿ ਬਈ ਸਾਨੂੰ ਨਾ ਘਰ ਤੋਂ ਕੋਈ ਜਾਨਵਰ ਦਵਾ ਦਿਓ। ਇਹ ਝੋਟੀ ਦੇਖੋ, ਪਲੀ ਪੁਲੀ ਬਹੁਤ ਸੋਹਣੀ ਆ, ਬਾਕੀ ਥਣ ਭਾਂਡਾ ਤੁਸੀਂ ਚੈੱਕ ਕਰ ਲਿਓ। ਤੇ ਦਿਨ ਬਾਈ ਕਿੰਨੇ ਲੈਂਦੀ ਹੈ ਹਜੇ?
ਦਿਨ ਇਹਦੇ 6 ਦਿਨ ਪਏ ਆ, 18 ਤਰੀਕ ਨੂੰ ਦਿਨ ਪੂਰੇ ਹੋਣੇ।
ਫੇਰ ਤਾਂ ਬਾਈ ਯਾਰ ਕਮਲੇ ਨੇ ਤਿਆਰ ਹੋਰ ਵੀ ਬਹੁਤ ਹੋ ਜਾਣਾ ਕਰਮ ਵਾਲੀ ਨੇ ਕਿ ਨਹੀਂ?
ਹਾਂ, ਜਿਵੇਂ ਦੇਖੋ ਤੁਸੀਂ ਲੇਵੇ ਵਿੱਚ ਢਿੱਲ ਹਲੇ ਆਹ ਚੀਜ਼ਾਂ ਦੇ ਵਿੱਚ ਹਨਾ, ਆਹ ਚੀਜ਼ਾਂ ਦਾ ਹਾਂ ਚਵਾਈ ਬਹੁਤ ਵਧੀਆ ਜੀ,
ਹਾਂ ਬਿਲਕੁਲ ਬਿਲਕੁਲ ਹਨਾ ਬਾਈ। ਬਾਕੀ ਯਾਰ ਉਹ ਝੋਟੀ ਦੇ ਥਣ ਬਹੁਤ ਸੋਹਣਾ ਲੱਗਿਆ ਬਾਈ, ਜੇ ਆਪਾਂ ਕਹਿ ਦਈਏ। ਠੀਕ ਆ ਬਾਈ। ਉਹ ਬਾਈ ਕਿਵੇਂ ਠੰਡੀ ਸੀ ਰਹੀ ਚਵਾਈ ਚੁਈ ਨੂੰ?
ਜਮਾਂ ਬਿਲਕੁਲ ਜਿਵੇਂ ਮਰਜ਼ੀ ਹੱਥ ਉੱਤ ਲਾਈ ਚੱਲੋ ਐ, ਕੋਈ ਚੱਕਰ ਨਹੀਂ ਆ, ਕੋਈ ਹੱਥ ਦਾ ਨਹੀਂਗਾ, ਕੋਈ ਚੋਈ ਜਾਵੇ ਆ ਕੇ।
ਠੀਕ ਆ ਬਾਈ। ਬਸ ਠੀਕ, ਬਸ ਠੀਕ ਆ ਨਾ ਬਾਈ। ਤੇ ਆਪਾਂ ਡਿਟੇਲ ਇੱਕ ਵਾਰੀ ਬੋਲਦੀ ਆਪ ਇਹ M29 ਦੀ ਆ,
ਆਪ M29 ਦੀ ਆ, ਜਿਹੜਾ ਇਹਦੇ ਸੀਮਨ ਲੱਗਿਆ ਵਾ, ਹਾਂ ਹਿਸਾਬ 147010 ਦਾ, ਉਹਦਾ ਸਾਰਾ ਰਿਕਾਰਡ ਆਪਣੇ ਕੋਲੇ ਪਿਆ ਵਾ।
147010 ਤੋਂ ਉਹਦਾ ਆਪਣੇ ਕੋਲੇ ਰਿਕਾਰਡ ਪਿਆ ਨਾ ਬਾਈ।
ਹਾਂਜੀ।
ਤੇ ਬਾਈ ਹੁਣ ਆ ਜਾਈਏ ਮੁੱਲ ਤੇ ਗੱਲਬਾਤ ਹੋ ਗਿਆ। ਅਕਸਰ ਜਦੋਂ ਅਸੀਂ ਐਡੀਆਂ ਝੋਟੀਆਂ ਫਲਵਾਉਂਦੇ ਆ ਨਾ, ਬੰਦੇ ਕਹਿੰਦੇ ਯਾਰ ਬਾਈ ਮੁੱਲ ਆਪਾਂ ਕਰਾਂਗੇ ਫੋਨ ਤੇ, ਕਿਉਂਕਿ ਬਾਈ ਤੁਸੀਂ ਵੀ ਕੰਮ।
ਨਹੀਂ, ਫੋਨ ਆਪਣਾ ਮੁੱਲ ਹੋਊਗਾ ਵੀਡੀਓ ਦੇ ਵਿੱਚ ਹੀ, ਜਿਹੜਾ ਬੰਦਾ ਚਾਹਵਾਨ ਆ ਕੇ ਦੇਖ ਸਕਦਾ, ਉਹਦੀ ਤਸੱਲੀ ਕਰ ਲਵੇ।
ਠੀਕ ਹੈ ਜੀ, ਬਿਲਕੁਲ ਹਨਾ ਬਾਈ।
ਹਾਂ
ਤੇ ਉਹਦੇ ਨਾਲ ਇਹ ਆ ਬਾਈ ਵੀ ਤੁਸੀਂ ਵੀ ਕੰਮ ਵਾਲੇ ਬੰਦੇ ਹੋ ਹਨਾ, ਤੇ ਵੈਸੇ ਹੀ ਅਗਲਾ ਉਹਨੂੰ ਕਲੀਅਰ ਹੀ ਹੋ ਜਾਵੇ ਯਾਰ ਕਿੰਨਾ ਮੁੱਲ ਮੰਗਦੇ ਪਏ।
ਹਾਂਜੀ,
ਨਹੀਂ ਬੰਦਾ ਪਹਿਲਾਂ ਫੋਨ ਲਾ ਕੇ ਪੁੱਛੂਗਾ ਬਾਈ ਕਿੰਨਾ ਮੁੱਲ ਅਗਲਾ ਨਾ, ਤੁਹਾਡਾ ਵੀ ਟਾਈਮ ਵੇਸਟ, ਅਗਲੇ ਦਾ ਵੀ ਟਾਈਮ ਵੇਸਟ ਨਾ।
ਇਹ ਗੱਲ ਤਾਂ ਹੈਗੀ ਜੀ। ਫੋਨ ਤਾਂ ਕੋਈ ਵੀ ਵੀਡੀਓ ਆ, ਫੋਨ ਦੇ ਵਿੱਚ ਹੋ ਜੇ ਤਾਂ ਵੀਡੀਓ ਦੇ ਵਿੱਚ ਮੁੱਲ ਬਹੁਤ ਵਧੀਆ ਵਾ, ਕੋਈ ਚਾਹਵਾਨ ਹੋਊਗਾ ਫੋਨ ਲਾ ਲੂਗਾ।
ਬਿਲਕੁਲ ਬਿਲਕੁਲ ਹਨਾ, ਤੇ ਬਿਲਕੁਲ ਹਨਾ। ਕਮਲ ਵੀਰੇ ਕੀ ਫਿਰ ਮੁੱਲ ਕਰਾਂਗੇ ਇਹਦਾ ਕਰਮ?
ਮੁੱਲ ਇਹਦਾ ਜੀ 2.10 ਆ।
2.10।
ਹਾਂਜੀ,
ਤੇ ਕੋਈ ਆਏ ਸੱਜਣ ਦਾ ਮਾਣ ਤਾਣ ਹੋ ਜਾਊਗਾ ਬਾਈ?
ਹੋਊਗਾ ਜੀ, ਹੋਊਗਾ।
ਤੇ ਬਾਈ ਦਿਨ ਕਿੰਨੇ ਲੈਂਦੀ ਹਜੇ ਤੇ ਸਹੀ ਆਪਾਂ
ਲੈਣੇ ਇਹਦੇ ਜੀ 6 ਦਿਨ ਪਏ ਆ, 18 ਜੋ ਆਪਣੇ ਅਪ੍ਰੈਲ ਨੂੰ ਦਿਨ ਪੂਰੇ ਆ।
18 ਅਪ੍ਰੈਲ ਨੂੰ ਹਨਾ।
ਹਾਂਜੀ,
ਉਹ ਬਾਈ ਉਹਨਾਂ ਕੋਲ ਕਾਪੀ ਦੇ ਰਿਕਾਰਡ ਪਿਆ ਹੈ ਬਿਲਕੁਲ।
ਸਾਰਾ ਪਿਓ ਤੁਸੀਂ ਦਿਖਾ ਵੀ ਸਕਦੇ ਆ ਵਿੱਚ,
ਤੇ ਬਾਕੀ ਤੁਸੀਂ ਥਣ ਥੁਣ ਤੁਸੀਂ ਦੇਖ ਲਓ ਯਾਰ, ਥਣਾਂ ਦਾ ਗੈਪ, ਇਹ ਚੀਜ਼ ਹਾਂ ਕਹਿਣ ਦੀ ਲੋੜ ਹੀ ਨਹੀਂ ਮੈਨੂੰ ਹਨਾ ਵੀ ਮੈਂ ਐਵੇਂ ਬਿਨਾਂ ਗੱਲ ਤੋਂ ਤਾਰੀਫ ਕਰੀ ਜਾਵਾਂ।
ਜਮਾਂ ਠੰਡੀ ਸੀਲ ਆ।
ਬਾਕੀ ਇਹ ਜਿਹੜੀ ਝੋਟੀ ਹੈ ਜਿੰਨੀ ਤੁਸੀਂ ਵੀਡੀਓ ਤੇ ਦੇਖ ਰਹੇ ਹੋ, ਤੁਸੀਂ ਆਓਗੇ ਤੁਹਾਨੂੰ ਇਦੋਂ ਜ਼ਿਆਦਾ ਲੱਗੂਗੀ। ਬਾਕੀ ਪਲੀ ਪੁਲੀ ਬਹੁਤ ਸੋਹਣੀ ਆ। ਬਾਕੀ ਬਈ ਇਹਦਾ ਪਹਿਲੇ ਸੂਏ ਦਾ ਬੱਚਾ ਕੀ ਸੀ ਇਹਦਾ ਪਹਿਲਾਂ?
ਇਹਦੇ ਪਹਿਲੇ ਸੂਏ ਦਾ ਕੱਟਾ ਸੀਗਾ ਜੀ।
ਅੱਛਾ ਇਹ ਜਿਹੜਾ ਆਹ ਖੜਾ ਕੱਟਾ ਬਾਈ।
ਹਾਂਜੀ
ਠੀਕ ਆ ਬਾਈ। ਇਹ ਕਿਵੇਂ ਬਾਈ ਹੈਗਾ ਇਹਦਾ ਵਿਚਾਰ ਵਿਚੂਰ ਬਾਈ?
ਹਾਂਜੀ ਬਾਈ, ਮੁੱਲ ਵਧੀਆ ਮਿਲਿਆ ਤਾਂ ਕੋਈ ਚਾਹਵਾਨ ਹੋਇਆ ਸ਼ੌਂਕੀ ਬੰਦਾ ਦੇ ਦਿਆਂਗੇ ਆਪਾਂ।
ਠੀਕ ਆ ਬਾਈ, ਬਾਈ ਦੇ ਦਾਂਗੇ।
ਹਾਂਜੀ, ਇਹ ਲక్ష్ਮੀ ਡੇਅਰੀ ਵਾਲਾ ਕੋਹਿਨੂਰ ਦਾ ਬੱਚਾ ਜੀ।
ਇਹ ਬਾਈ ਕਿਹੜੇ ਸੀਮਨ ਦਾ ਇਹ? ਇਹ ਕੋਹੇ ਨੂਰ ਦਾ।
ਹਾਂਜੀ,
ਤੇ ਚਲੋ ਦੋਨੇ ਬਲੱਡ ਲਾਈਨਾਂ ਹੀ ਚੰਗੀਆਂ ਹੋ ਗਈਆਂ ਕਿ ਨਹੀਂ?
ਹਾਂਜੀ।
ਤੇ ਇਹਦਾ ਮੁੱਲ ਚਲੋ ਫਿਰ ਜੇ ਇਹੋ ਜਿਹਾ ਕੋਈ ਸੱਜਣ ਆਊਗਾ ਹਨਾ, ਕੀ ਕਰਨਾ ਇਹਦਾ ਮੁੱਲ ਵੀ ਬਾਈ?
ਇਹਦਾ ਮੁੱਲ ਜੀ ਮੰਨ ਕੇ ਚਲੋ 27,000 ਆ ਤੇ ਆਪਾਂ ਮਾਣ ਤਾਨ ਕਰ ਦਿਆਂਗੇ ਜਿੰਨਾ ਹੋ
ਬਸ ਠੀਕ ਹੈ। ਲੈ ਬਈ ਬਾਈ, ਇਹ ਵੀ ਬਾਈ ਦੀ ਬਹੁਤ ਵਧੀਆ ਗੱਲ ਆ ਹਨਾ, ਕਿਉਂਕਿ ਚੰਗੇ ਬਰੀਡ ਦਾ ਹਨਾ ਕੱਟਾ ਹੈ। ਬਹੁਤ ਸਾਰੇ ਸੱਜਣ ਕਹਿੰਦੇ ਹੁੰਦੇ ਵੀ ਆਪਾਂ ਸਾਹਣ ਬਣਾਉਣਾ, ਮੈਂ ਕਹਿੰਦਾ ਵਧੀਆ ਬਾਈ, ਮਾਂ ਦਾ ਰਿਕਾਰਡ ਵੀ ਚੰਗਾ ਹੈ, ਗਾਂ ਕੋਹੇ ਨੂਰ ਦਾ ਰਿਕਾਰਡ ਚੰਗਾ ਆ ਗਿਆ ਹਨਾ, ਤੇ ਵਧੀਆ ਬਣ ਜਾਣੀ ਕਿ ਸਾਹਣ ਬਣ ਸਕਦਾ ਹੈ।
ਹਾਂਜੀ ਹਾਂਜੀ, ਬਾਕੀ ਸਾਂਭਣ ਤੇ ਆ ਜੀ।
ਸਾਂਭਣ ਤੇ ਆ ਨਾ ਬਾਈ। ਤੇ ਕਮਲ ਵੀਰੇ, ਆਪਣੇ ਹਨਾ ਫਾਰਮ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਵੀ ਆਪਣਾ ਘਰ ਕਿੱਥੇ ਗਾ ਹਨਾ, ਤੇ ਕੰਟੈਕਟ ਨੰਬਰ ਬੋਲ ਦਿਓ, ਕਿਸੇ ਸੱਜਣ ਨੇ ਸੰਪਰਕ ਕਰਨ ਨੂੰ।
ਆਪਣਾ ਜੀ ਪਿੰਡ ਰਣਸੀਂਹ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਆਪਣਾ ਯਾਨੀ ਕਿ ਘਰ ਰਹਿ ਜਾਂਦਾ, ਬੋਹੜ ਵਾਲੀ ਧਰਮਸ਼ਾਲਾ ਵੱਜਦੀ ਹੈ ਪਿੰਡ ਦੇ ਵਿੱਚ, ਉਹਦੇ ਨਾਲ ਦੀ ਗਲੀ ਆ।
ਬਸ ਠੀਕ ਆ ਨਾ ਬਾਈ।
ਤੇ ਫੋਨ ਨੰਬਰ ਆਪਣਾ ਹੈਗਾ 87258 86430।
ਬਸ ਠੀਕ ਆ ਨਾ। ਚਲੋ ਵੀ ਸੱਜਣੋ, ਕਿਸੇ ਵੀ ਸੱਜਣ ਨੇ ਫੋਨ ਲਾਉਣਾ ਹੈ ਤੇ ਬਾਈ ਨੂੰ ਪੂਰੀ ਆਪਦੀ ਹੈ ਨਾ ਤਸੱਲੀ ਪਰਖ ਕਰ ਲੈਣੀ ਆ। ਬਾਕੀ ਬਾਈ ਨੇ ਜਿਹੜੀ ਚੀਜ਼ ਦੱਸਤੀ ਆ, ਬਾਈ ਕਹਿੰਦਾ ਆਪਣਾ ਵਪਾਰ ਦਾ ਕੋਈ ਕੰਮ ਨਹੀਂਗਾ। ਵੀ ਜੇ ਕਈ ਵਾਰੀ ਵਪਾਰ ਦਾ ਕੰਮ ਹੋਵੇ ਤਾਂ ਝੋਟੀ ਕਈ ਵਾਰੀ ਬਾਈ ਆਈ ਚਲਾਈ ਚ ਆ ਜਾਂਦੀ ਆ, ਆਪਾਂ ਕਹਿ ਦਈਏ ਹਨਾ, ਉਹਦੇ ਚ ਅਗਲੇ ਨੂੰ ਵੀ ਜਿਹਨੇ ਪੈਸੇ ਲਾਉਣੇ ਆ ਉਹਨੂੰ ਡਾਊਟ ਹੋ ਜਾਂਦਾ ਕਿ ਨਹੀਂ?
ਨਹੀਂ ਨਹੀਂ, ਝੋਟੀ ਘਰ ਦੀ ਆਪਣੀ, ਕੋਈ ਇਹੋ ਜਿਹਾ ਗੱਲਬਾਤ ਨਹੀਂ, ਗਾਰੰਟੀ ਹੈ ਚੀਜ਼ ਦੀ।
ਬਿਲਕੁਲ ਹਨਾ ਬਾਈ। ਤੇ ਬਾਕੀ ਜਿਹੜੇ ਸੱਜਣ ਕੰਮ ਕਰਦੇ ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਹਨਾ ਵੀ ਸਿੰਪਲ ਘਰੇਲੂ ਜਾਨਵਰ ਆ।
ਬਿਲਕੁਲ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਬਾਕੀ ਆ ਦੇਖੋ ਤੁਸੀਂ ਬਾਈ ਦੀ ਮੈਂ ਅੱਗੇ ਗੱਲਬਾਤ ਕਰਦਾ ਏ, ਜਿਵੇਂ ਆ ਖੜੀਆਂ ਏ ਤੇ ਉਧਰ ਬਾਈ ਜਰਸੀਆਂ ਦਾ ਬੜਾ ਸ਼ੌਕੀਨ ਆ।
ਵੇਖ ਸਕਦੇ ਹੋ ਪਸ਼ੂ ਤੁਸੀਂ ਆਪਣੇ
ਤੇ ਆਹ ਦੇਖੋ ਬਾਈ ਕੋਲੇ ਜਿਹੜੀਆਂ ਜਰਸੀਆਂ ਗਾਵਾਂ ਖੜੀਆਂ ਏ। ਤੇ ਮੈਂ ਅੱਗੇ ਬਾਈ ਨੂੰ ਕਿਹਾ, ਬਾਈ ਕਹਿੰਦਾ ਯਾਰ ਇਹ ਥੋੜੀਆਂ ਹੀ ਆ HF ਨੂੰ ਬਾਈ ਕਮਲ ਸਾਂਭਣੀਆਂ ਸੌਖੀਆਂ ਕਿ ਨਹੀਂ?
ਸਾਂਭਣੀਆਂ ਵੀ ਸੌਖੀਆਂ ਜੀ, ਇੱਕ ਇਹਨਾਂ ਦੀ ਦੇਖਭਾਲ ਓਨੀ HF ਜਿੰਨੀ ਨਹੀਂ ਗੀ।
ਹਾਂ, ਇਹਨਾਂ ਦੇ ਕਨਸੀਵਿੰਗ ਰੇਟ ਜ਼ਿਆਦੇ ਆ ਉਹਨਾਂ ਨਾਲੋਂ ਹਨਾ।
ਹਾਂਜੀ ਹਾਂਜੀ।
ਤੇ ਵੀ ਰਹਿ ਜਾਂਦੀਆਂ ਏ, ਬਾਕੀ ਦੁੱਧ ਦੇਈ ਜਾਂਦੀਆਂ ਵਾ।
ਹਾਂਜੀ ਹਾਂਜੀ। ਤੇ ਦੁੱਧ ਪੱਖੋਂ ਯਾਨੀ ਕਿ ਆਪਾਂ ਆਪ ਹੀ ਛੱਡ ਸਕਦੇ ਹਾਂ 8ਵੇਂ ਮਹੀਨੇ ਜਾਂ ਜਮਾਂ ਟਾਈਮ ਤੇ ਆ।
ਬਸ ਠੀਕ ਆ ਨਾ ਬਾਈ। ਤੇ ਲਓ ਵੀ ਸੱਜਣੋ, ਕਿਸੇ ਵੀ ਵੀਰ ਨੇ ਝੋਟੀ ਖਰੀਦਣੀ ਆ, ਬਾਈ ਉਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਲਗਾਤਾਰ ਚੱਲਦਾ ਰਹੂਗਾ। ਹੋਰ ਕੋਈ ਤਸੱਲੀ ਪਰਖ ਕਰਨੀ ਆ, ਬਾਈ ਨੂੰ ਫੋਨ ਲਾ ਕੇ ਤੁਸੀਂ ਕਰ ਲੈਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।